Tractor ਹੋ ਗਏ ਵੱਡੇ ਤੇ ਤੋਰਾ ਵੀ ਜ਼ਿਆਦਾ ਹੋਊ ਵੱਡੇ Tractor ਦੇ ਕਾਰਨ।
ਹੂੰ
ਉਦੋਂ ਕੀ ਹੁੰਦਾ, ਜਿਹੜਾ ਦੋ ਸੌ ਮੰਨ ਲਓ ਦਸ ਨੰਬਰ ਬੈਰਿੰਗ ਹੁੰਦਾ, ਉਹ ਗਰਮ ਹੋ ਕੇ ਹੀਟ ਹੋ ਕੇ ਟੁੱਟ ਜਾਂਦਾ।
ਹੂੰ ਹੂੰ ਟੁੱਟ ਜਾਂਦਾ ਫਿਰ।
ਇਹਨਾਂ ਦੇ ਵੀਰੇ ਪਹਿਲਾਂ ਤੋਂ ਇਹਨਾਂ ਨੇ ਝੰਜਟ ਖਤਮ ਕਰਤਾ, ਇਹਨਾਂ ਨੇ ਦੋ ਸੌ ਗਿਆਰਾਂ ਨੰਬਰ ਬੈਰਿੰਗ ਦੇ ਦਿੱਤੇ। ਮੰਨ ਲਓ ਕੋਈ ਰੋੜਾ ਵੱਟਾ ਚੜ੍ਹਦਾ ਉਦੋਂ ਹੀ ਖੁੱਲਣਾ ਇਹਨੇ, ਐ ਨਹੀਂ ਹੈਗਾ ਵੀ ਜੇ ਕੋਈ ਮਾੜੀ ਮੋਟੀ ਮਿੱਟੀ ਵਗ ਗਈ ਉਧਰੋਂ ਵੀ ਤੁਰੰਤ ਹੀ ਖੁੱਲ੍ਹ ਜਾਂਦਾ, ਜਿਵੇਂ ਆਮ ਮਸ਼ੀਨਾਂ ਦਾ ਉਹ ਉਵੇਂ ਨਹੀਂ ਖੁੱਲ੍ਹਦਾ।
ਹਾਂ ਹੂੰ ਸੀਜ਼ਨ ਦੇ ਵਿੱਚ ਇਹਦੀ ਚੱਲਦੇ ਦੀ ਵੀ ਵੀਡੀਓ ਪਾਵਾਂਗੇ ਆਪਾਂ, ਬਾਕੀ ਗੱਲਾਂ ਨਹੀਂ ਕਰਦੇ ਵੀ ਕਿੰਨੇ ਕੁ ਟਾਈਮ 'ਚ ਇਹ ਟਰਾਲੀ ਭਰਦਾ, ਕਿੰਨਾ ਕੁ ਤੇਲ ਖਾਂਦਾ ਤੇ ਕਿਵੇਂ ਚੱਲ ਰਿਹਾ ਪੀਡੀਸੀ ਦਾ ਚੱਲਦਾ ਕਿਵੇਂ ਪਹਿਲਾਂ ਤਾਂ ਇਹ ਹੀ ਪੱਤੀ ਨਾਲੋਂ।
ਹਾਂਜੀ, ਬਹੁਤ ਘੈਂਟ ਚੱਲਦਾ ਵੀਰੇ, ਆ ਕਾਮਯਾਬ ਆ ਜ਼ਿਆਦੇ। ਹਾਂ, ਉਹ ਇਹਦਾ ਕਾਰਨ ਕੀ ਆ, ਜੇ ਹੁਣ ਕੋਈ ਮੰਨ ਲਓ ਉੱਥੋਂ ਪੱਥਰ ਵਗੈਰਾ ਚੜ੍ਹਦਾ, ਇਹ ਇਹ ਰੋੜਾ ਚੜ੍ਹ ਗਿਆ, ਇਹਨੇ ਜਦੋਂ ਆ ਕੇ ਵੱਜਣਾ, ਇਹਦੇ ਵਿੱਚ ਸਪਰਿੰਗ ਆ ਵੀਰੇ।
ਹੂੰ ਰੋੜਾ ਚੜ ਗਿਆ, ਹਾਂ ਇਹਨੇ ਉਹ ਬੈਂਡ ਹੋ ਜਾ।
ਹਾਂ, ਇਹਨੇ ਇਹਨੇ ਇਕੱਠਾ ਹੋ ਜਾਣਾ, ਉਦੋਂ ਬਾਅਦ ਦੁਬਾਰਾ ਇਹਨੇ ਉਵੇਂ ਹੀ ਫੇਰ ਆਪਦਾ ਹੋ ਜਾਣਾ।
ਹੂੰ
ਤੇ ਜੋ ਦੂਸਰੀਆਂ ਪੱਤੀਆਂ ਹੁੰਦੀਆਂ ਨੇ, ਜਦੋਂ ਉਹਦੇ 'ਚ ਸਪਰਿੰਗ ਨਹੀਂ, ਪੱਤੀ ਆ, ਜਦੋਂ ਸਿੱਧੀ ਪੱਤੀ ਵੱਜੀ ਉਹਨੇ ਪੱਤੀ ਨੇ ਟੁੱਟ ਜਾਣਾ।
ਹੂੰ ਹਾਂ ਨਹੀਂ ਪੱਤੀ ਐ ਟੇਢੀ ਹੋ ਕੇ ਲੰਘਦੀ ਨਹੀਂ ਗੋਲ ਹੋ ਕੇ।
ਨਹੀਂ ਲੰਘਦੀ ਨਹੀਂ ਵੀਰੇ, ਉਹ ਹਾਰਡ ਹੁੰਦੀ ਆ, ਪੱਤੀ ਦਾ ਪੱਤੀ ਆ ਵੀਰੇ।
ਹਾਂ ਵੀਰੋ, ਪੀਡੀਸੀ ਉਹ ਕੰਪਨੀ ਜਿਹਤੋਂ ਸੁਪਰ ਸੀਡਰ ਪੂਰਾ ਨਹੀਂ ਹੋਇਆ ਮਾਰਕੀਟ ਦੇ ਵਿੱਚ। ਜੀਵਨ ਬਾਈ ਇੰਨਾ ਕੁ ਵਿਕਿਆ ਹਨਾ, ਤੇ ਕਿਵੇਂ ਚੱਲਿਆ ਬਾਈ ਆਪਣੇ ਕੋਲੇ
ਹਾਂਜੀ ਵੀਰੇ, ਆਪਾਂ ਵੀਰੇ ਖੁਦ ਆਪ ਚਲਾਇਆ, ਬਹੁਤ ਘੈਂਟ ਚੱਲਿਆ, ਆਪਾਂ ਨੂੰ ਕੋਈ ਮੰਨ ਲਓ ਉਹ 'ਚ ਕੋਈ ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ ਆਈ।
ਜੀ? ਤੇ
ਬਹੁਤ ਵਧੀਆ ਰਿਸਪੌਂਸ ਮਿਲਿਆ ਉਹਦਾ ਤੇ ਬਹੁਤ ਆਪਾਂ ਸੰਤੁਸ਼ਟ ਹਾਂ।
ਸੰਤੂ ਸੈਟੀਸਫਾਈਡ ਕਸਟਮਰ ਨੇ ਜਿੰਨੇ ਵੀ ਇਹਨਾਂ ਦੇ ਸੁਪਰ ਸੀਡਰ ਗਏ ਨੇ ਮਾਰਕੀਟ ਦੇ ਵਿੱਚ, ਸਰਵਿਸ ਦੇ ਨਾਮ ਨੂੰ ਕੰਪਨੀ ਜਾਣੀ ਜਾਂਦੀ ਆ। ਤੇ ਅੱਜ ਤੁਹਾਨੂੰ ਪੀਡੀਸੀ ਦਾ Straw reaper ਦਿਖਾਉਣੇ ਆ, ਤੇ ਜਿਹੜਾ ਚੌਪਰ ਬਾਡੀ ਦੇ ਵਿੱਚ ਵੀ ਆਉਂਦਾ Straw reaper, ਦੋ ਹਜ਼ਾਰ ਪੱਚੀ ਮਾਡਲ ਹੈ,
ਹਾਂਜੀ, ਦੋ ਹਜ਼ਾਰ ਪੱਚੀ ਮਾਡਲ ਆ ਜੀ ਇਹ।
ਪੱਚੀ ਮਾਡਲ ਬਿਲਕੁਲ ਨਵਾਂ। ਤੇ ਇਹਦੇ ਵਿੱਚ ਬਾਈ ਕੀ ਕੀ ਕੰਪਨੀ ਨਵਾਂ ਲੈ ਕੇ ਆਈ ਆ ਵੀ ਜਿਹੜਾ
ਇਹਦੇ 'ਚ ਵੀਰੇ ਜਿਵੇਂ ਹੁਣ ਆਪਾਂ ਦੋ ਹਜ਼ਾਰ ਵੀਹ 'ਚ ਚਲਾਇਆ ਆਪਾਂ ਨੇ ਇਹ, ਉਹਦੇ ਨਾਲੋਂ ਬਹੁਤ ਜ਼ਿਆਦਾ ਡਿਫਰੈਂਸ ਹੈ ਇਹ ਚੀਜ਼ 'ਚ।
ਹੂੰ ਨਹੀਂ ਜਿਹੜਾ ਦੋ ਹਜ਼ਾਰ ਵੀਹ ਵਾਲਾ ਕੁਆਲਿਟੀ ਦੇ ਹਿਸਾਬ ਨਾਲ ਪੀਡੀਸੀ ਦਾ ਚੱਲਦਾ ਕਿਵੇਂ ਪਹਿਲਾਂ ਤਾਂ?
ਬਹੁਤ ਘੈਂਟ ਚੱਲਦਾ ਵੀਰੇ, ਆਮ ਹੋਰ ਰੀਪਰਾਂ ਨਾਲੋਂ ਪੰਜ ਚਾਰ ਮਿੰਟਾਂ ਦਾ ਫਰਕ ਹੈਗਾ ਵੀ ਟਰਾਲੀ ਮਗਰ ਦੋ ਤੇ ਡੇਢ ਲੀਟਰ ਦਾ ਡੀਜ਼ਲ ਦੀ ਬਚਤ ਹੁੰਦੀ ਹੈ।
ਹੂੰ ਤੇ ਕੋਈ ਬਾਹਲੀ ਤੋੜ ਭੰਨ ਤਾਂ ਨਹੀਂ ਕਰਦਾ?
ਨਾ ਜੀ ਨਾ ਜੀ, ਕੋਈ ਤੋੜ ਭੰਨਣ ਦਾ ਮਸ- ਮਕਸਦ ਹੀ ਨਹੀਂ ਕੋਈ।
ਠੀਕ ਆ, ਉਹ ਮਸਲਾ ਨਹੀਂ ਇਹਦੇ ਵਿੱਚ ਹੈਗਾ।
ਹਾਂ,
ਤੇ ਬਾਈ ਕਟਰ ਬਾਰ ਹੁਣ ਕਿੰਨਾ ਕਰਤਾ ਇਹਦਾ?
ਇਹਦਾ ਸਾਢੇ ਸੱਤ ਫੁੱਟ ਹੈ ਜੀ।
ਸਾਢੇ ਸੱਤ ਫੁੱਟ ਇਹਦਾ ਪੱਕਾ ਹੀ ਕਰਤਾ, ਸਤਵੰਜਾ ਇੰਚ ਦੇ ਵਿੱਚ ਵੀ ਤੇ ਬਾਹਠ ਇੰਚ ਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ
ਜਿਵੇਂ ਵੱਡੇ Tractor ਨੇ ਹੁਣ ਲੋਕਾਂ ਕੋਲੇ ਚੁਰੰਜਾ ਪੰਜ ਹੋ ਗਿਆ, ਨੌ ਸੌ ਉਣਹੱਤਰ ਹੋ ਗਿਆ, ਜਾਂ ਹੋਰ ਕਿਸੇ ਵੀ ਕੰਪਨੀ ਦੇ ਹਾਲੈਂਡ ਦੇ ਛਪੰਜਾ ਵੀਹ, ਛਪੰਜਾ ਤੀਹ ਵਰਗੇ, ਤਾਂ ਜਿਹੜੇ ਸੱਠ ਐਚ ਪੀ ਪਲੱਸ ਨੇ ਉਹਨਾਂ ਵਾਸਤੇ ਬਾਹਠ ਇੰਚ ਵੀ ਆਪਸ਼ਨ ਦੇਤਾ, ਕਿਉਂਕਿ ਉੱਥੇ ਡੀਜ਼ਲ ਦੀ ਉਹ ਬਚਤ ਕਰ ਦਿੰਦੇ ਨੇ ਕਾਫੀ Tractor.
ਹਾਂਜੀ ਹਾਂਜੀ ਵੀਰੇ।
ਤੇ ਇੱਕ ਆਹ ਰੀਲ ਦੀ ਐਡਜਸਟਮੈਂਟ ਦਿਖਾ ਦੇਖ ਲਓ, ਇੱਕ ਨਟ ਤੋਂ ਹੋ ਜਾਂਦੀ ਆ, ਇੱਕ ਨਟ ਆਹ ਬਸ ਇੱਕ ਇੱਧਰ ਬਹੁਤ ਸਿੰਪਲ ਕਰਤੀ, ਉੱਪਰ ਨੀਚੇ ਆਪਾਂ ਆਪਦੇ ਹਿਸਾਬ ਨਾਲ ਕਰ ਸਕਦੇ ਆ। ਤੇ ਇੱਕ ਬਾਈ ਦੱਸ ਰਹੇ ਸੀ ਜਿਵੇਂ ਬਾਈ ਹੁਣੀ ਵੀ ਇਹਦਾ ਰੋੜੇ ਵਾਲਾ ਸਿਸਟਮ ਹੁਣ ਇਹ ਨਹੀਂ ਹੈਗਾ ਹਨਾ ਵੀ ਵਾਰੀ ਵਾਰੀ ਖੁੱਲ੍ਹ ਕੇ ਡਿੱਗੀ ਜਾਊ।
ਹਾਂਜੀ, ਇਹ ਖੁੱਲਦਾ ਨਹੀਂ ਵੀਰੇ, ਬਾਰ-ਬਾਰ ਨਹੀਂ ਖੁੱਲਦਾ। ਮੰਨ ਲਓ ਜੇ ਕੋਈ ਦਿੱਕਤ ਪੈਣੀ ਆ, ਮੰਨ ਲਓ ਕੋਈ ਰੋੜਾ ਵੱਟਾ ਚੜ੍ਹਦਾ, ਉਦੋਂ ਹੀ ਖੁੱਲਣਾ ਇਹਨੇ।
ਹੂੰ
ਐ ਨਹੀਂ ਹੈਗਾ ਵੀ ਜੇ ਕੋਈ ਮਾੜੀ ਮੋਟੀ ਮਿੱਟੀ ਵਗ ਗਈ ਉਧਰੋਂ ਵੀ ਤੁਰੰਤ ਹੀ ਖੁੱਲ ਜਾਂਦਾ, ਜਿਵੇਂ ਆਮ ਮਸ਼ੀਨਾਂ ਦਾ, ਉਹ ਮੈਂ ਨਹੀਂ ਖੁੱਲਦਾ ਵੀਰੇ।
ਹਾਂ ਹੂੰ ਉਹ ਚੀਜ਼ ਚੱਕਤੀ। ਤੇ ਇੱਕ ਬਈ
ਬਾਕੀ ਹੋਰ ਵੀ ਵੀਰੇ ਕਈ ਚੀਜ਼ਾਂ ਦਾ ਫਰਕ ਪਾਇਆ, ਜਿਵੇਂ ਹੁਣ ਆਪਾਂ ਨੂੰ ਆਹ ਰੂਲੇ ਦੀ ਐਡਜਸਟਮੈਂਟ ਕਰਨ ਵਾਸਤੇ ਸਾਰਾ ਰੂਲਾ ਬੈਰਿੰਗ ਪੱਟ ਕੇ ਕੱਢਣਾ ਪੈਂਦਾ ਸੀ, ਹੁਣ ਇਹਨਾਂ ਨੇ ਆਹ ਆਪਸ਼ਨ ਦੇਤੀ ਉਰੇ ਪਹਿਲੀ, ਆਹ ਰਬੜ ਦੀ ਡੱਬੀ ਬਾਹਰ ਕੱਢ ਕੇ ਇੱਥੋਂ ਜਿਹੜੇ ਇਹਦੇ ਅੰਦਰ ਰੂਲੇ ਦੇ ਨਟ ਨੇ ਉਹਨਾਂ ਨੂੰ ਸਿੱਧੀ ਡਾਇਰੈਕਟ ਗੋਟੀ ਲੱਗਦੀ ਹੈ।
ਹੂੰ ਹੂੰ ਠੀਕ ਹੈ। ਹੂੰ ਸਾਰਾ ਪੱਟਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਠੀਕ ਹੈ। ਤੇ ਬੈਰਿੰਗਾਂ ਦਾ ਵੀ ਫਰਕ ਹੈ ਇਹਦਾ।
ਬੈਰਿੰਗਾਂ ਦਾ ਵੀ ਫਰਕ ਪਾਇਆ ਵੀਰੇ, ਜਿਵੇਂ ਹੁਣ ਪਿਛਲੇ ਮਾਡਲਾਂ ਨੂੰ ਜਾਂ ਹੋਰ ਮਸ਼ੀਨਾਂ ਨੂੰ ਜਿਹੜੇ ਹੁਣ ਆ ਪਿਛਲੇ ਬੈਰਿੰਗ ਹੁੰਦੇ ਆ, ਇਹ ਤੇ ਜਦੋਂ ਹੁਣ ਪੱਖੇ ਚੱਲਦੇ ਆ, Tractor ਹੋ ਗਏ ਵੱਡੇ ਤੇ ਤੋਰਾ ਵੀ ਜ਼ਿਆਦਾ ਹੋਊ ਵੱਡੇ Tractor ਦੇ ਕਾਰਨ, ਉਦੋਂ ਕੀ ਹੁੰਦਾ ਜਿਹੜਾ ਦੋ ਸੌ ਮੰਨ ਲਓ ਦਸ ਨੰਬਰ ਬੈਰਿੰਗ ਹੁੰਦਾ ਉਹ ਗਰਮ ਹੋ ਕੇ ਹੀਟ ਹੋ ਕੇ ਟੁੱਟ ਜਾਂਦਾ।
ਹੂੰ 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 ਟੁੱਟ ਜਾਂਦਾ ਫਿਰ।
ਇਹਨਾਂ ਦੇ ਵੀਰੇ ਪਹਿਲਾਂ ਤੋਂ ਇਹਨਾਂ ਨੇ ਝੰਜਟ ਖਤਮ ਕਰਤਾ, ਇਹਨਾਂ ਨੇ ਦੋ ਸੌ ਗਿਆਰਾਂ ਨੰਬਰ ਬੈਰਿੰਗ ਦੇਤੇ।
ਠੀਕ ਆ ਵੀ ਇਹ
ਹਾਂ, ਹੁਣ ਟੋਟਲੀ ਮੰਨ ਲਓ ਇਹਦੇ ਸਾਰੇ ਦੋ ਸੌ ਗਿਆਰਾਂ ਨੰਬਰ ਬੈਰਿੰਗ ਆ।
ਇਹਦਾ ਵਧੀਆ ਫਰਕ ਹੁੰਦਾ ਦਸ ਨਾਲੋਂ।
ਹਾਂਜੀ, ਬਹੁਤ ਫਰਕ ਪੈਂਦਾ ਜੀ, ਇਹ ਹੈਵੀ ਡਿਊਟੀ ਬੈਰਿੰਗ ਆ ਪੂਰਾ।
ਠੀਕ ਆ। ਤੇ ਇੱਕ ਆ ਪੁਲੀਆਂ ਬੁਸ਼ ਵਾਲੀਆਂ ਆ ਗਈਆਂ ਹਨਾ, ਤੇ ਇਹ ਨਹੀਂ।
ਹਾਂਜੀ, ਪੁਲੀਆਂ ਬੁਸਾਂ ਵਾਲੀਆਂ ਨੇ ਜੀ। ਬਾਕੀ ਟਾਇਰ ਵੱਡੇ ਉਨਾਹਠ ਗਿਆਰਾਂ ਦੀ ਦਿੰਦੀ ਹੈ ਜੀ ਕੰਪਨੀ, ਮੰਨ ਲਓ ਛੋਟੇ ਦਿੰਦੀ ਨਹੀਂ ਹੈਗੇ ਇਹ।
ਹੂੰ ਹੂੰ ਵੀ ਇਹ ਪੱਕੀ ਕਰਤਾ ਇਹਨਾਂ ਨੇ ਉਨਾਹਠ ਗਿਆਰਾਂ ਵਾਲੇ।
ਹਾਂਜੀ ਹਾਂਜੀ।
ਤੇ ਕਲਰ ਕੁਆਲਿਟੀ ਬਹੁਤ ਵਧੀਆ ਨਾ।
ਕਲਰ ਕੁਆਲਿਟੀ ਬਹੁਤ ਵਧੀਆ ਜੀ, ਪਾਊਡਰ ਕੋਟਿੰਗ ਪੇਂਟ ਆ। ਬਾਕੀ ਛੋਟੀ ਛੋਟੀ ਚੀਜ਼ ਤੇ ਮੰਨ ਕੇ ਚੱਲੋ ਇਹਨਾਂ ਨੇ ਦਿੱਤਾ ਜੀ ਧਿਆਨ, ਜਿਵੇਂ ਹੁਣ ਆਹ ਚੀਜ਼ ਦੇਖਣ ਨੂੰ ਜਿਹੜੀ ਆਪਾਂ ਦਿਖਾਵਾਂਗੇ ਇਹ ਬਹੁਤ ਛੋਟੀ ਲੱਗੂਗੀ।
ਹੂੰ ਹਾਂ, ਨਿੱਕੀਆਂ ਗੱਲਾਂ ਨੇ ਲੱਗਦੀਆਂ ਨੇ ਦੇਖੋ।
ਹਾਂ, ਜਿਵੇਂ ਆਹ ਚੀਜ਼ ਆ, ਇੱਥੇ ਕੀ ਹੁੰਦਾ ਜਦੋਂ ਨਵਾਂ ਰੀਪਰ ਲੈਂਦੇ ਹਾਂ ਕੋਈ ਵੀ ਆਪਾਂ ਚੱਲਦਾ, ਉਦੋਂ ਇੱਥੋਂ ਇਹ ਜਦੋਂ ਢੱਕਣ ਲੱਗਿਆ ਹੁੰਦਾ ਇੱਥੋਂ ਤੂੜੀ ਕੱਢਦੀ ਆ, ਉਹ ਤੂੜੀ ਮਗਰ ਕਰਦੀ ਆ।
ਹੂੰ ਹੂੰ
ਤੇ ਹਾਂ ਇਹਨਾਂ ਨੇ ਹਾਂ ਪਹਿਲਾਂ ਤੋਂ ਇਹਨਾਂ ਨੇ ਆਹ ਚੀਜ਼ ਇੱਥੇ ਮੰਨ ਲਓ ਸਰੀਆ ਲਾ ਕੇ ਇਹਦੀ ਜਿਵੇਂ ਇੱਕ ਆਪਾਂ ਕਹਿੰਦੇ ਵੀ ਸੀਲ, ਇਹਨਾਂ ਨੇ ਸੀਲ ਹੀ ਲਾਤੀ ਉਰੇ, ਸੀਲ ਟਾਈਪ ਬਣਾਤੀ ਵੀ ਇਹਦੇ ਚੋਂ ਕੋਈ ਕਿੰਕਰ ਬਾਹਰ ਹੀ ਨਹੀਂ ਨਿਕਲੂਗਾ ਪੱਖਿਆਂ 'ਚੋਂ।
ਫਿਰ ਉੱਥੇ ਉਹ ਹਰਾ ਜਿਹਾ ਨਾਮ ਦਾ ਲਾਈ ਜਾਂਦੇ ਆਪਾਂ ਫੈਵੀਕੋਲ ਨਾਲ। ਹੂੰ ਹਾਂ, ਸੀਲ ਟਾਈਪ ਬਣਾਤਾ। ਹਾਂ, ਫਿਕਸ ਹੀ ਕਰਤਾ ਇਹ।
ਹਾਂਜੀ ਹਾਂਜੀ।
ਇਹ ਵੀ ਕੰਮ ਕੰਪਨੀ ਨੇ ਵਧੀਆ ਕੀਤਾ। ਤੇ ਬਾਕੀ ਪੱਖੇ ਦਾ ਡਿਜ਼ਾਈਨ ਹੀ ਬਹੁਤ ਵਧੀਆ। ਤੇ ਤੁਹਾਨੂੰ ਦੱਸ ਦਈਏ ਇਹ ਰੀਪਰ ਹੈ ਜਿਹੜਾ ਅਪਰੂਵਡ ਹੈ ਗਵਰਨਮੈਂਟ ਤੋਂ। ਤੇ ਪੱਖੇ ਦਾ ਦੇਖੋ ਬਾਈ ਤੁਸੀਂ, ਜਿਹੜੇ ਆਮ ਕੰਪਨੀਆਂ ਬਾਈ ਕਿਵੇਂ ਬਣ।
ਬਹੁਤ ਜ਼ਿਆਦਾ ਮੰਨ ਲਓ ਹੈਵੀ ਡਿਊਟੀ ਕਰਤਾ ਜੀ ਇਹ, ਜਿਵੇਂ ਆਮ ਹੋਰ ਮਸ਼ੀਨਾਂ 'ਚ ਹੁੰਦਾ ਜਾਂ ਪਹਿਲਾਂ ਇਹਨਾਂ 'ਚ ਵੀ ਤੀ, ਇੱਥੋਂ ਮੰਨ ਲਓ ਜਿਹੜਾ ਬੋਸਾ ਬੋਸ ਤੋਂ ਸਿਰਫ ਲੱਠ ਲੱਗ ਕੇ ਸਿੰਗਲ ਲੱਠ ਲੱਗ ਕੇ ਉਹਦੇ ਤੇ ਪੱਖਾ ਕੱਸਿਆ ਜਾਂਦਾ ਸੀ।
ਹੂੰ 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 ਬਸ ਆਈ। ਹਾਂ
ਇਹਨਾਂ ਨੇ ਫਿਰ ਦੇਖੋ ਜੀ ਸਿੰਗਲ ਲਾ ਕੇ ਉਦੋਂ ਬਾਅਦ ਦੋਨੇ ਸਾਈਡਾਂ ਤੇ ਸਪੋਰਟ ਦੇ ਕੇ ਹਾਂ ਪੂਰਾ ਹੈਵੀ ਡਿਊਟੀ ਬਣਾਤਾ ਜੀ।
ਹੂੰ ਪੂਰੀ ਸਪੋਰਟ ਬਣਾਈ ਹੈ ਇਹਦੇ। ਬਾਕੀ ਇਹ ਹੈ ਵੀ ਕਾਰਬਨ ਸਟੀਲ ਦੇ ਪੱਖੇ ਨੇ ਵੀ ਜਿਹੜੇ ਛੇਤੀ ਛੇਤੀ ਕਿਤੇ ਇਦਾਂ ਹੀ ਨਹੀਂ ਗਲ ਜਾਣਗੇ।
ਹਾਂ ਹਾਂਜੀ ਹਾਂਜੀ।
ਤੇ ਇੱਕ ਚੀਜ਼ ਇਹਦੇ ਵਿੱਚ ਹੋਰ ਦਿੱਤੀ ਹੋਈ ਆ ਵੱਖਰੀ, ਜਿਹੜੀ ਉਹ ਬਾਈ ਝਾਰਨੇ ਵਾਲਾ ਸਿਸਟਮ ਹੈ।
ਹਾਂਜੀ ਹਾਂਜੀ, ਉਹ ਬਹੁਤ ਮੰਨ ਲਓ ਮੇਨ ਗੱਲ ਹੈ ਜੀ, ਜਿਹੜੇ ਹਾਂ ਜੇ ਸੀਨੀਅਰ ਤਾਂ ਕਰ ਲੈਂਦਾ ਤੇ ਜਿਹੜਾ ਅਣਜਾਣ ਬੰਦਾ ਹੁੰਦਾ ਉਹਨੂੰ ਨਹੀਂ ਆਉਂਦਾ।
ਦੱਸ ਰਹੇ ਦੀ ਵੀ ਜੇ ਸੀਨੀਅਰ ਬੰਦਾ ਤਾਂ ਹੂੰ ਕਈ ਵਾਰੀ ਕਿਸ ਹਿਸਾਬ 'ਚ ਨਹੀਂ ਆਉਂਦਾ। ਹਾਂ
ਇਹਨਾਂ ਨੇ ਕੀ ਕਰਤਾ, ਇਹਨਾਂ ਨੇ ਜੀ ਆਹ ਸੁਰਾਖ ਦੇ ਤੇ ਉਰੇ।
ਹੂੰ
ਇਹ ਸੁਰਾਖਾਂ ਦਾ ਮਸਲਾ ਇਹ ਆ ਵੀ ਜਿਹੜਾ ਅੰਦਰੋਂ ਝਾਰਨੇ ਦੀ ਸੈਟਿੰਗ ਹੋਣੀ ਆ ਉਹ ਇੱਥੋਂ ਦੀ ਆਪਾਂ ਸਲਾਈ ਪਾ ਕੇ ਜਾਂ ਇਹਦੇ ਵਿੱਚ ਦੀ ਦੇਖ ਕੇ ਆਪਾਂ ਇਹਦੇ ਹਿਸਾਬ ਨਾਲ ਇਹਦੀ ਐਡਜਸਟਮੈਂਟ ਕਰ ਸਕਦੇ ਹਾਂ।
ਹੂੰ ਇਹ ਇਹਦੀ ਹਾਂ ਵੀ ਇਹ ਕਿੱਥੇ ਲੱਗੂ ਪਤਾ ਨਹੀਂ ਲੱਗਦਾ ਛੇ
ਹਾਂ ਹਾਂ, ਮੰਨ ਕੇ ਚਲੋ ਬਿਲਕੁਲ ਅਣਜਾਣ ਬੰਦਾ ਵੀ ਇਹਨੂੰ ਕਰ ਸਕਦਾ।
ਹੂੰ ਹਾਂ, ਨਵਾਂ ਬੰਦਾ ਵੀ ਕਰ ਸਕਦਾ, ਕਈ ਵਾਰੀ ਪੁਰਾਣਿਆਂ ਨੂੰ ਵੀ ਨਹੀਂ ਪਤਾ ਲੱਗਦਾ।
ਹਾਂ, ਇਹਦੀ ਸੈਟਿੰਗ ਕਰ। ਹਾਂਜੀ ਹਾਂਜੀ ਹਾਂਜੀ।
ਤੇ ਪੱਖਾ ਪੁੱਖਾ ਬਹੁਤ ਹੈਵੀ ਹੈ ਇਹਦਾ ਵੀ। ਬਾਕੀ ਰੀਪਰ ਦੀ ਬਣਤਰ ਕੁੱਲ ਮਿਲਾ ਕੇ ਬਾਡੀ
ਬਾਕੀ ਇਹਨਾਂ ਦਾ ਵੀਰੇ ਜਿਵੇਂ ਹੁਣ ਨੰਬਰ ਵਨ ਤੇ ਰੈਲਾ ਚੱਲਣ 'ਚ ਇੱਕ ਨੰਬਰ ਵਨ ਤੇ ਆਇਆ ਇਹਨਾਂ ਦਾ ਸੁਪਰ ਸੀਡਰ।
ਸੁਪਰ ਸੀਡਰ ਆ ਗਿਆ।
ਇਹ ਤੇ ਵੀ ਮੰਨ ਲਓ ਦਾਅਵੇ ਵਾਲੀ ਗੱਲ ਹੀ ਆ ਜੀ। ਇਹਨਾਂ ਦਾ ਜਿਹੜਾ ਇਹ ਮੰਨ ਲਓ ਤੂੜੀ ਵਾਲਾ ਰੀਪਰ ਆ, ਹੋਰ ਰੀਪਰਾਂ ਦੇ ਮੁਕਾਬਲੇ ਇਹਨੇ ਡੇਢ ਤੋਂ ਦੋ ਲੀਟਰ ਦੇ ਡੇਢ ਲੀਟਰ ਦੇ ਵਿੱਚ ਵਿੱਚ ਇਹਨਾਂ ਨੇ ਮੰਨ ਲਓ ਤੇਲ ਤੇ ਫਰਕ ਪਾਉਣਾ।
ਹੂੰ ਤੇ ਬਾਕੀ ਜਿਹੜੀ ਵੱਡੀ ਗੱਲ ਹੈ ਵੀ ਰੀਪਰ ਚੱਲਦਾ ਕਿਵੇਂ ਆ, ਚੱਲਦਾ ਵੀ ਤੁਹਾਨੂੰ ਸੀਜ਼ਨ ਦੇ ਵਿੱਚ ਦਿਖਾਵਾਂਗੇ। ਬੁੱਕ ਕਰਵਾ ਸਕਦੇ ਹੋ ਹੁਣੇ, ਤੇ ਜੇ ਆਪਣੀ ਵੀਡੀਓ ਦੇਖ ਕੇ ਬੁੱਕ ਕਰੋਗੇ ਵਧੀਆ ਡਿਸਕਾਊਂਟ ਮਿਲ ਜੂ ਤੁਹਾਨੂੰ। ਤੇ ਸੀਜ਼ਨ ਦੇ ਵਿੱਚ ਇਹਦੀ ਚੱਲਦੇ ਦੀ ਵੀ ਵੀਡੀਓ ਪਾਵਾਂਗੇ ਆਪਾਂ। ਬਾਕੀ ਗੱਲਾਂ ਨਹੀਂ ਕਰਦੇ ਵੀ ਕਿੰਨੇ ਕੁ ਟਾਈਮ 'ਚ ਇਹ ਟਰਾਲੀ ਭਰਦਾ, ਕਿੰਨਾ ਕੁ ਤੇਲ ਖਾਂਦਾ ਤੇ ਕਿਵੇਂ ਚੱਲ ਰਿਹਾ ਜੀਵਨ।
ਹਾਂਜੀ
ਜਿਵੇਂ ਆਪਾਂ ਦੇਖਦੇ ਆ ਰੀਪਰਾਂ ਦੇ ਹਨਾ, ਕੁਛ ਰੀਪਰਾਂ ਦੇ ਤਾਂ ਇੱਥੇ ਪੱਤੀਆਂ ਆਉਂਦੀਆਂ ਨੇ ਤੇ ਕੁਛ ਦੇ ਇਹ ਚੀਜ਼ ਆਉਂਦੀ ਆ, ਤੇ ਇਹਦਾ ਮਤਲਬ ਕਿਹੜਾ ਜ਼ਿਆਦਾ ਵਧੀਆ ਰਹਿੰਦਾ?
ਹਾਂਜੀ ਵੀਰੇ, ਇਹਦਾ ਮਤਲਬ ਇਹ ਹੈ ਵੀਰੇ, ਜਿਹੜੀ ਮੰਨ ਕੇ ਚੱਲੋ ਇਹ ਆ ਗਿਆ ਜਿਹੜਾ ਹੁਣ ਇਹਦੇ 'ਚ ਲੱਗਿਆ ਹੋਇਆ, ਇਹ ਹੀ ਕਾਮਯਾਬ ਆ ਜ਼ਿਆਦੇ।
ਹੂੰ ਪੱਤੀ ਨਾਲੋਂ।
ਹਾਂ, ਉਹ ਇਹਦਾ ਕਾਰਨ ਕੀ ਆ, ਜੇ ਹੁਣ ਕੋਈ ਮੰਨ ਲਓ ਉੱਥੋਂ ਪੱਥਰ ਵਗੈਰਾ ਚੜ੍ਹਦਾ, ਇਹ ਇਹ ਰੋੜਾ ਚੜ੍ਹ ਗਿਆ, ਇਹਨੇ ਜਦੋਂ ਆ ਕੇ ਵੱਜਣਾ, ਇਹਦੇ ਵਿੱਚ ਸਪਰਿੰਗ ਆ ਵੀਰੇ।
ਹੂੰ ਰੋੜਾ ਚੜ ਗਿਆ, ਹਾਂ ਇਹਨੇ ਉਹ ਬੈਂਡ ਹੋ ਜਾ।
ਹਾਂ, ਇਹਨੇ ਇਹਨੇ ਇਕੱਠਾ ਹੋ ਜਾਣਾ, ਉਦੋਂ ਬਾਅਦ ਦੁਬਾਰਾ ਇਹਨੇ ਉਵੇਂ ਹੀ ਫੇਰ ਆਪਦਾ ਹੋ ਜਾਣਾ।
ਹੂੰ
ਤੇ ਜੋ ਦੂਸਰੀਆਂ ਪੱਤੀਆਂ ਹੁੰਦੀਆਂ ਨੇ, ਜਦੋਂ ਉਹਦੇ 'ਚ ਸਪਰਿੰਗ ਨਹੀਂ, ਪੱਤੀ ਆ, ਜਦੋਂ ਸਿੱਧੀ ਪੱਤੀ ਵੱਜੀ ਉਹਨੇ ਪੱਤੀ ਨੇ ਟੁੱਟ ਜਾਣਾ।
ਹੂੰ ਹਾਂ ਨਹੀਂ, ਪੱਤੀ ਐ ਟੇਢੀ ਹੋ ਕੇ ਲੰਘਦੀ ਨਹੀਂ ਗੋਲ ਹੋ ਕੇ।
ਨਹੀਂ ਲੰਘਦੀ ਨਹੀਂ ਵੀਰੇ, ਉਹ ਹਾਰਡ ਹੁੰਦੀ ਆ ਪੱਤੀ ਦਾ ਪੱਤੀ ਹੀ ਆ ਵੀਰੇ, ਸਪਰਿੰਗ ਬਣਿਆ ਸਪਰਿੰਗ ਸਪਰਿੰਗ ਹੀ ਰਹੂਗਾ।
ਹੂੰ ਬਿਲਕੁਲ।
ਤੇ ਉਹ ਜਦੋਂ ਵੱਜਦੀ ਆ ਉਹਦੇ ਟੁੱਟ ਕੇ ਉਹਨੇ ਬਾਈ ਵਿੱਚ ਜਾ ਕੇ ਵੀ ਨੁਕਸਾਨ ਕਰਨਾ।
ਹੂੰ
ਤਾਂ ਕਰਕੇ ਵੀਰੇ ਜਿਹੜੀ ਇਹ ਚੀਜ਼ ਆ ਆਪਣੀ, ਇਹਨਾਂ ਦੀ ਇਹ ਇਹ ਹੀ ਕਾਮਯਾਬ ਆ।
ਵੀ ਇਹੀ ਕਾਮਯਾਬ ਹੈ। ਤੇ ਆਹ ਕਿਵੇਂ ਦਿੱਤੇ ਹੋਏ ਨੇ ਇਹਨਾਂ ਨੇ?
ਇਹ ਵੀਰੇ ਜਿਵੇਂ ਹੁਣ ਆਪਣੀਆਂ ਹੋਰ ਆਮ ਕੰਪਨੀਆਂ ਹੋਰ ਕੋਈ ਵੀ ਨੇ, ਤੇ ਕੀ ਕਰਦੀਆਂ ਨੇ ਵੀ ਇੱਕ ਪਾਈਪ ਲੈਤਾ ਰੂਲੇ ਵਾਲਾ, ਸਿੱਧਾ ਉਹਨੂੰ ਕੱਟ ਕੇ ਫਿੱਟ ਕਰਤਾ।
ਹੂੰ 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 ਹੂੰ
ਇਹਦਾ ਬਾਈ ਕੋਈ ਨਹੀਂ ਦੇਖਦਾ ਵੀ ਬੈਲੈਂਸ ਵੀ ਕਿਵੇਂ ਆ, ਘੱਟ ਵੱਧ ਹਨਾ।
ਹਾਂ ਸਹੀ। ਹੂੰ
ਇਹਨਾਂ ਨੇ ਵੀਰੇ ਆਪਣਾ ਆਹ ਚੀਜ਼ਾਂ ਕਸਣ ਤੋਂ ਪਹਿਲਾਂ ਸਾਰਾ ਬੈਲੈਂਸ ਕਰਕੇ ਜ਼ੀਰੋ ਜ਼ੀਰੋ ਬੈਲੈਂਸ ਕੀਤਾ ਹੋਇਆ ਇਹਨੇ।
ਹੂੰ
ਇਹ ਚੀਜ਼ ਦਾ ਬਹੁਤ ਫਰਕ ਪੈਂਦਾ, ਜੇ ਇਹ ਜ਼ੀਰੋ ਜ਼ੀਰੋ ਬੈਲੈਂਸ ਹੋਊਗਾ ਤਾਂ ਆਪਣਾ ਰੀਪਰ ਧੜਕੂਗਾ ਨਹੀਂ।
ਧੜਕਦਾ ਨਹੀਂ।
ਹਾਂ
ਹਾਂ, ਜਿਹੜਾ ਉੱਤੋਂ ਵਾਈਬ੍ਰੇਟ ਕਰਨ ਲੱਗ ਜਾਂਦਾ।
ਹਾਂਜੀ ਹਾਂਜੀ, ਉਹ ਇਹੀ ਗੱਲਾਂ ਦੇ ਕਾਰਨ ਜਿਹੜੇ ਰੀਪਰ ਵਾਈਬ੍ਰੇਟ ਕਰਦੇ ਨੇ, ਇਸੇ ਕੰਮ ਜੀ ਨਹੀਂ ਲੱਗਦਾ ਜੀ।
ਹਾਂ, ਧੜਕਦੇ ਨੇ ਫਿਰ ਜੀ ਨਹੀਂ ਲੱਗਦਾ ਡਰਾਈਵਰ ਦਾ।
ਹਾਂਜੀ,
ਹਾਂ, ਏਸੀ ਚ ਦਿਮਾਗ ਘੁੰਮੀ ਜਾਂਦਾ। ਤੇ ਆਹ ਸਰਾਖ ਵੀ ਦਿੱਤੇ ਹੋਏ ਨੇ ਇਹਨਾਂ ਨੇ।
ਇਹ ਸਰਾਖ ਬਈ ਜਿਵੇਂ ਹੁਣ ਮੰਨ ਲਓ ਜੇ ਕਿਸੇ ਬੰਦੇ ਨੇ ਜਿਵੇਂ ਹੁਣ ਦਸ ਬਾਰਾਂ Tractor ਦੇ ਟਾਇਰ ਵਿੱਚ ਹੀ ਟਰਾਲੀਆਂ ਦੇ ਹੋ ਜਾਂਦੇ ਨੇ ਕਿਸੇ ਨੇ, ਹਾਂ ਆਮ ਤੁਹਾਨੂੰ ਪਤਾ ਆਪਣੇ ਪੰਜਾਬੀ ਜਗਾੜੀ ਹੁੰਦੇ ਨੇ ਕੁਛ, ਹਾਂ ਹਵਾ ਲਾਉਣੀ ਆ, ਮੰਨ ਲਓ ਜਾਂ ਜਿਵੇਂ ਹੁਣ ਪੱਖਾ ਲਾਉਣਾ ਵੀ ਡਰਾਈਵਰ ਤੇ ਗਰਦ ਨਾ ਜਾਵੇ, ਇਹਨਾਂ ਨੇ ਵੀਰੇ ਸਰਾਖ ਪਹਿਲਾਂ ਤੋਂ ਹੀ ਦੇਤੇ ਵੀ ਕਿਸੇ ਕਸਟਮਰ ਨੂੰ ਇੱਥੇ ਵੈਲਡਿੰਗ ਨਾ ਲਵਾਉਣਾ ਪਵੇ।
ਹਾਂ, ਦਸ ਟਾਇਰ ਹੋ ਜਾਂਦੇ ਨੇ ਸਾਰੇ। ਹਾਂ, ਹਵਾ ਹਵਾ ਘਟੀ ਰਹਿੰਦੀ ਇੱਕ ਨਾ। ਹਾਂ ਹਾਂ ਜੀ, ਉਹ ਕੰਪਨੀ ਵੱਲੋਂ ਵੀ ਲਾਉਂਦੇ ਨੇ।
ਜੇ ਕੋਈ ਵੀ ਜੁਗਾੜ ਲਾਉਣਾ, ਪੱਖਾ, ਹਾਂ ਪੱਖਾ ਲਾਉਣਾ ਜਾਂ ਕੰਪਰੈਸਰ ਲਾਉਣਾ, ਤਾਂ ਇੱਥੇ ਆਪਦਾ ਸਿੱਧੀ ਐਂਗਲ ਨਟਾਂ 'ਚ ਕੱਸ ਕੇ ਬੰਦਾ ਲਾ ਸਕਦਾ।
ਹਾਂ ਹੂੰ ਵੀ ਵੈਲਡ ਹੋ ਕੇ ਤੁਹਾਡਾ ਰੀਪਰ ਉਹ ਬੇਘਟਵਾਇਆ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹਦੇ ਬਣਿਆ ਬਹੁਤ ਹੈਵੀ ਆ, ਜਿਵੇਂ ਆ ਹਿੱਚ ਹੁੰਦੀ ਆ ਇਹ, ਕਿਉਂਕਿ ਐ ਡਰਾਵਰ ਲੱਗਦੀ ਆ, ਉਰੇ ਜ਼ੋਰ ਪੈਂਦਾ।
ਹਾਂਜੀ ਹਾਂਜੀ
ਕਈ ਡਰਾਈਵਰ ਬ੍ਰੇਕ ਵੀ ਦੱਬ ਲੈਂਦੇ ਨੇ, ਫਿਰ ਇਹ ਟੁੱਟਦੀ ਆ।
ਹਾਂਜੀ।
ਇਹ ਨਹੀਂ ਟੁੱਟੂਗੀ, ਇਹਦੀ ਕੰਪਲੇਂਟ ਨਹੀਂ ਆਉਂਦੀ।
ਜਿਹੜਾ ਇਹ ਲਾਤ ਆਪਣਾ, ਇਹ ਸਪਰਿੰਗ ਸਿਸਟਮ ਕਰਤਾ ਦੋਨੇ ਸਾਈਡਾਂ ਤੋਂ।
ਹੂੰ
ਇਹ ਜੇ ਹੁਣ ਆਪਣਾ ਮੰਨ ਲਓ ਇਹ ਸਪਰਿੰਗ ਸਿਸਟਮ ਨਹੀਂ ਹੁੰਦਾ, ਇੱਥੋਂ ਆਪਾਂ ਧਰਦੇ ਆ, ਉਹ ਹਾਰਡ ਪੱਤੀ ਲੱਗੀ ਹੁੰਦੀ ਆ ਮਸ਼ੀਨਾਂ ਦੇ, ਉਹ ਹਿੱਲੀ ਜਾਂਦਾ ਜਾਂ ਵਿੱਚ ਫਸ ਜਾਂਦਾ।
ਹੂੰ ਹਾਂ, ਉਹ ਹਿੱਲ ਹਿੱਲ ਕੇ
ਇਹ ਇਹ ਤੁਸੀਂ ਛੱਡੋ ਹੱਥ, ਇਹ ਇੱਥੋਂ ਦੇਖੋ ਬੜ ਬੜੇ ਆਰਾਮ ਨਾਲ ਹੀ ਇਹਨੇ ਬੜੇ ਆਰਾਮ ਨਾਲ ਹੀ ਲੌਕ ਹੋ ਜਾਣਾ।
ਹੂੰ ਐਂ ਨਿਕਲ। ਹਾਂ ਹਾਂ, ਵਿੱਚ ਹੀ ਲੋਕ Tractor ਦੇ।
ਹਾਂਜੀ। ਆਪਾਂ ਇਹਨਾਂ ਦਾ ਸੁਪਰ ਸੀਡਰ ਵੀ ਚਲਾਇਆ ਵੀਰੇ, ਆਪਾਂ ਤੁਹਾਡੇ ਚੈਨਲ ਤੇ ਵੀਡੀਓ ਵੀ ਹੈਗੀਆਂ ਨੇ, ਆਪਾਂ ਖੁਦ ਆਪ ਚਲਾਇਆ, ਤੇ ਹੁਣ ਆਪਾਂ ਇਹਨਾਂ ਦਾ ਰੀਪਰ ਵੀ ਚਲਾਉਣਾ।
ਹੂੰ ਬਾਕੀ ਸਰਵਿਸ ਤੋਂ ਤਾਂ ਕੰਪਨੀ ਭੱਜਦੀ ਨਹੀਂ, ਖੇਤ ਦੇ ਵਿੱਚ ਸਰਵਿਸ ਮਿਲੂ, ਸੁਪਰ ਸੀਡਰ ਤੋਂ ਸਾਰੇ ਜਾਣਦੇ ਆ।
ਹਾਂਜੀ ਹਾਂਜੀ
ਤੇ ਇੱਕ ਸਾਲ ਦੀ ਇਹਦੀ ਫੁੱਲ ਵਾਰੰਟੀ ਆ, ਕੁਝ ਵੀ ਹੁੰਦਾ ਤਾਂ ਇਹ ਕੰਪਨੀ ਦਾ ਤੁਹਾਨੂੰ ਉਹ ਕੋਈ ਦਿੱਕਤ ਨਹੀਂ ਹੈਗਾ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ, thank you.